ਸਰਕਾਰ ਕਿਸੇ ਨੂੰ ਰੋਕ ਨਹੀਂ ਸਕਦੀ, ਸੰਵਿਧਾਨਕ ਤੌਰ ਤੇ ਹਰ ਇੱਕ ਦਾ ਹੱਕ ਆ ਲੜਨਾ।
ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੋਂ ਸਾਡੇ ਧਰਨੇ ਚੱਕੇ ਗਏ, ਉਹਦੇ ਸੰਬੰਧ ਦੇ ਵਿੱਚ ਸਾਡੇ ਜਿਹੜੇ ਮਤਲਬ ਉੱਥੋਂ ਟਰਾਲੀਆਂ ਵੀ ਲੈ ਗਏ ਸਾਡੀਆਂ ਚੋਰੀ ਕਰਕੇ।
ਨਾ ਇਹ ਸਰਕਾਰ ਦੀਆਂ ਗਲਤ ਪਾਲਿਸੀਆਂ ਦੇ ਪ੍ਰਤੀ ਇੱਕ ਤਰ੍ਹਾਂ ਦਾ ਪ੍ਰਤੀਕਰਮ ਹੈ, ਇਹ ਐਕਸ਼ਨ ਦੀ ਰਿਐਕਸ਼ਨ ਹੈ।
ਪੁਲਿਸ ਨੇ ਜੋ ਸਾਡੇ ਨਾਲ ਮਤਲਬ ਗਲਤ ਕੀਤਾ, ਪੁਲਿਸ ਸਟੇਟ ਬਣਾ ਚੁੱਕਾ ਇਸ ਟਾਈਮ ਪੰਜਾਬ ਸਰਕਾਰ ਜਿਹੜੀ ਆ ਇਹ ਪੰਜਾਬ ਨੂੰ ਪੁਲਿਸ ਸਟੇਟ ਬਣਾ ਰਹੀ ਹੈ, ਕਿਉਂਕਿ ਜਿੱਥੇ ਦੇਖੋ ਪੁਲਿਸ ਧੱਕਾ ਕਰ ਰਹੀ ਹੈ।
ਮੁੱਖ ਮੰਤਰੀ ਨੇ ਬਹੁਤ ਹੀ ਹੰਕਾਰ ਵਿੱਚ ਆ ਕੇ ਬਹੁਤ ਹੀ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਸੀ ਔਰ ਇਹਨੇ ਸ਼ਿਸ਼ਟਾਚਾਰ ਦੀਆਂ ਵੀ ਧੱਜੀਆਂ ਉਡਾਈਆਂ ਔਰ ਆਪਣੇ ਪਿਤਾ ਦੀ ਉਮਰ ਦੇ ਬੰਦਿਆਂ ਨੂੰ ਐਉਂ ਚੈਲੰਜ ਕੀਤਾ ਜਿਵੇਂ ਕੋਈ ਸਕੂਲਾਂ ਦੇ ਵਿੱਚ ਪੜ੍ਹਦੇ ਹੋਏ ਬੱਚੇ ਵੀ ਨਹੀਂ ਕਰਦੇ, ਕਰ ਲਓ ਜੋ ਕਰਨਾ।
ਜਿਹੜਾ ਧਰਨਾ ਹੁਣ ਵੀ ਲੱਗਿਆ ਸੀਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹ ਸੜਕ ਦੇ ਉੱਤੇ ਨਹੀਂ ਸੀ ਲੱਗਿਆ, ਆਮ ਲੋਕ ਆਰਾਮ ਨਾਲ ਸੜਕ ਤੋਂ ਲੰਘ ਸਕਦੇ ਸੀ। ਜਿਹੜਾ ਬਾਰਡਰ ਬੰਦ ਕੀਤਾ ਹੋਇਆ ਸੀ ਹਰਿਆਣੇ ਦੀ ਭਾਜਪਾ ਸਰਕਾਰ ਨੇ ਕੀਤਾ ਹੋਇਆ ਸੀਗਾ।
ਨੱਬੇ ਤੋਂ ਪਚਾਨਵੇਂ ਪਰਸੈਂਟ ਸਮਾਨ ਚੋਰੀ ਹੋ ਗਿਆ ਔਰ ਤੋੜ ਫੋੜ ਹੋਈ ਆ, ਬਹੁਤ ਧੱਕਾ ਹੋਇਆ। ਅਸੀਂ ਇਹ ਇਹ ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਕਦੀ ਅੰਗਰੇਜ਼ ਸਰਕਾਰ ਨੇ ਨਹੀਂ ਕੀਤੀਆਂ, ਇਹੋ ਜਿਹੀਆਂ ਹਰਕਤਾਂ ਕਦੀ ਮੁਗਲਾਂ ਨੇ ਨਹੀਂ ਕੀਤੀਆਂ। ਇਹ ਸਰਕਾਰ ਤਾਂ ਕੀ ਕਹਿੰਦੇ ਹੁੰਦੇ ਆ, ਨਾਦਰ ਸ਼ਾਹ ਤੋਂ ਵੀ ਟੱਪ ਗਈ ਹੈ।
ਪੁਲਿਸ ਪ੍ਰਸ਼ਾਸਨ ਦਾ ਫਿਲਹਾਲ ਸਹਿਯੋਗ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਪੂਰਾ ਇਹਨਾਂ ਨੇ ਕੁੱਟਮਾਰ ਕੀਤੀ ਹੈ ਸਾਡੇ ਨਾਲ, ਚੰਗਾ ਸਾਨੂੰ ਡਿਟੇਨ ਕਰਕੇ ਰੱਖਿਆ ਵਾ। ਅੱਜ ਵੀ ਹੋ ਸਕਦਾ ਜੇ ਅਸੀਂ ਨਾ ਉੱਠੇ, ਕੀ ਪਤਾ ਸਾਡੇ ਨਾਲ ਅੱਜ ਵੀ ਧੱਕਾ ਕਰ ਦੇਣ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰੇ, ਜਿਹੜਾ ਇਹ ਧਰਨਾ ਆ ਜੋ ਸਾਡੇ ਨਾਲ ਪੰਜਾਬ ਸਰਕਾਰ ਨੇ ਕੀਤਾ ਉਸ ਦੇ ਰੋਸ ਦੇ ਵਿੱਚ ਆ ਜੀ। ਇਹ ਰੋਸ ਸਾਡਾ ਪ੍ਰਦਰਸ਼ਨ ਸੀਗਾ ਅੱਜ, ਕਿਉਂਕਿ ਜਦੋਂ ਤਿੰਨ ਤਰੀਕ ਨੂੰ ਸਾਡੀ ਮਤਲਬ ਮੀਟਿੰਗ ਸੀਗੀ, ਉਹਦੇ ਵਿੱਚੋਂ ਸੀਐਮ ਸਾਹਿਬ ਆ ਗਏ, ਫਿਰ ਪੰਜ ਤਰੀਕ ਨੂੰ ਬੁਲਾਇਆ ਤਾਂ ਸਾਡੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਡਿਟੇਨ ਕਰਨ ਤੋਂ ਬਾਅਦ ਸਾਡਾ ਜਿਹੜਾ ਉਸ ਤੋਂ ਬਾਅਦ ਜਿਹੜਾ ਆਹ ਸੀਗਾ ਸੌਰੀ ਮੀਟਿੰਗ ਬੁਲਾਈ ਗਈ ਔਰ ਫਿਰ ਸਾਡੇ ਆ ਜਿਹੜੇ ਉਹਨਾਂ ਤੇ ਤਸ਼ੱਦਦ ਕੀਤੇ ਗਏ, ਸਾਡੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੋਂ ਸਾਡੇ ਧਰਨੇ ਚੱਕੇ ਗਏ। ਉਹਦੇ ਸੰਬੰਧ ਦੇ ਵਿੱਚ ਸਾਡੇ ਜਿਹੜੇ ਮਤਲਬ ਉੱਥੋਂ ਟਰਾਲੀਆਂ ਵੀ ਲੈ ਗਏ ਸਾਡੀਆਂ ਚੋਰੀ ਕਰਕੇ। ਪੁਲਿਸ ਨੇ ਜੋ ਸਾਡੇ ਨਾਲ ਮਤਲਬ ਗਲਤ ਕੀਤਾ, ਪੁਲਿਸ ਸਟੇਟ ਬਣਾ ਚੁੱਕਾ ਇਸ ਟਾਈਮ ਪੰਜਾਬ ਸਰਕਾਰ ਜਿਹੜੀ ਆ ਇਹ ਪੰਜਾਬ ਨੂੰ ਪੁਲਿਸ ਸਟੇਟ ਬਣਾ ਰਹੀ ਹੈ, ਕਿਉਂਕਿ ਜਿੱਥੇ ਦੇਖੋ ਪੁਲਿਸ ਧੱਕਾ ਕਰ ਰਹੀ ਆ।
ਜਿਸ ਤਰ੍ਹਾਂ ਉੱਥੇ ਸਮਾਨ ਜਿਹੜਾ ਸੀਗਾ ਕਿਸਾਨਾਂ ਦਾ ਚੱਕ ਕੇ ਲੈ ਗਏ ਸੀ ਲੋਕੀ, ਉਹਦੇ ਉਹਦੇ ਲਈ ਕੋਈ ਸਰਕਾਰ ਨੇ ਕੋਈ ਐਕਸ਼ਨ ਵਗੈਰਾ ਲਿਆ ਕੁਝ?
ਇਹਦੇ ਲਈ ਦੇਖੋ ਜਥੇਬੰਦੀਆਂ ਮੀਟਿੰਗ ਕਰਨਗੀਆਂ ਤੇ ਐਕਸ਼ਨ ਜ਼ਰੂਰ ਹੋਊਗਾ ਇਸ ਚੀਜ਼ ਤੇ, ਜਿੱਦਾਂ ਟਰਾਲੀਆਂ ਗਾਇਬ ਹੋਈਆਂ ਨੇ, ਕਿਉਂਕਿ ਤੁਹਾਨੂੰ ਵੀ ਪਤਾ ਕਿਸਾਨ ਦੇ ਲਈ ਟਰਾਲੀ ਕਿੱਡੀ ਵੱਡੀ ਗੱਲ ਹੁੰਦੀ ਆ, ਕਿਉਂਕਿ ਇੱਕ ਟਰਾਲੀ ਅਨਾਜ ਭਰ ਕੇ ਜਾਂਦਾ ਵਾ ਉਹਦੇ ਵਿੱਚ। ਸੋ ਸਾਡੇ ਜੱਟਾਂ ਜੱਟ ਪਰਿਵਾਰਾਂ ਜਾਂ ਕਿਸਾਨਾਂ ਲਈ ਤਾਂ ਜਿਹੜੇ ਸਾਡੇ ਟਰੈਕਟਰ ਟਰਾਲੀਆਂ ਹੀ ਸਾਡੇ ਮਾਪੇ ਜਾਂ ਸਾਡੀ ਰੋਜੀ ਰੋਟੀ ਹੁੰਦੇ ਨੇ। ਸੋ ਇਹ ਤਾਂ ਵੈਸੇ ਵੀ ਉਹਨਾਂ ਦੀ ਕੋਈ ਚੰਗੀ ਗੱਲ ਨਹੀਂ ਸੀਗੀ ਜੋ ਉਹਨਾਂ ਨੇ ਕੀਤਾ। ਬਾਕੀ ਉੱਥੋਂ ਸਿਲੰਡਰ ਤੱਕ ਚੋਰੀ ਕਰਕੇ ਲੈ ਗਏ ਜੀ। ਹਾਂਜੀ, ਸਿਲੰਡਰ ਚੋਰੀ ਕਰਕੇ ਲੈ ਗਏ। ਪੁਲਿਸ ਵਾਲੇ ਕਹਿੰਦੇ ਨੇ ਥਾਣੇ 'ਚ ਕੰਮ ਆਊਗਾ। ਤੁਸੀਂ ਆਪ ਦੇਖੋ ਵੀ ਜਦੋਂ ਇੰਨੀ ਮਿਹਨਤ ਨਾਲ ਅਸੀਂ ਉੱਥੇ ਸਮਾਨ ਇਕੱਠਾ ਕੀਤਾ ਸਿਰਫ ਅਸੀਂ ਆਪਣੇ ਪੰਜਾਬ ਦੇ ਲਈ, ਪਰ ਜਦੋਂ ਸਾਡੇ ਪੰਜਾਬ ਦੇ ਲੋਕਾਂ ਨਾਲ ਮਤਲਬ ਐਦਾਂ ਹੋਣ ਲੱਗ ਗਿਆ, ਸਾਡੇ ਨਾਲ ਹੀ ਉੱਥੇ ਧੱਕਾ ਕਰਕੇ ਸਾਨੂੰ ਚਲਾਕੀ ਦੇ ਨਾਲ ਰਾਤੋਂ ਰਾਤ ਉੱਥੋਂ ਖਦੇੜ ਦਿੱਤਾ ਗਿਆ। ਸਾਡੇ ਕਿਸਾਨ ਵੀਰਾਂ ਤੇ ਸਾਡੇ ਬਜ਼ੁਰਗ ਉੱਥੋਂ ਉਹਨਾਂ ਨੇ ਤੋਰ ਕੇ ਭੇਜੇ। ਠੀਕ ਹੈ, ਪੁਲਿਸ ਦੀ ਇੱਕ ਜ਼ਿੰਮੇਵਾਰੀ ਬਣਦੀ ਸੀ, ਜੇ ਉਹਨਾਂ ਨੂੰ ਉੱਥੋਂ ਉਹਨਾਂ ਨੇ ਮਤਲਬ ਧਰਨਾ ਚੁਕਾਤਾ ਸੀ ਤਾਂ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਬੱਸਾਂ 'ਚ ਛੱਡ ਕੇ ਆਉਂਦੀ, ਪਰ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਉਹਨਾਂ ਨੇ ਉਹਨਾਂ ਨੂੰ ਉੱਥੋਂ ਤੋਰ ਕੇ ਭੇਜਿਆ। ਕਿੰਨੀ ਗਲਤ ਗੱਲ ਹੈ ਜੀ।
ਜਿਸ ਤਰ੍ਹਾਂ ਧਰਨਾ ਖਾਲੀ ਲੁਧਿਆਣੇ ਵਿੱਚ ਲਗਾਇਆ ਗਿਆ, ਕੀ ਪੰਜਾਬ ਦੇ ਹੋਰ ਜਗ੍ਹਾ ਤੇ ਵੀ ਲਗਾਇਆ ਗਿਆ ਵਾ?
ਹਾਂਜੀ ਬਿਲਕੁਲ, ਇਹ ਸਾਰੇ ਡੀਸੀ ਦਫ਼ਤਰਾਂ ਦੇ ਸਾਹਮਣੇ ਆ ਜੀ। ਹਾਂਜੀ ਬਿਲਕੁਲ, ਪੰਜਾਬ ਦੇ ਵਿੱਚ।
ਤਾਂ ਅੱਗੋਂ ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈਗਾ?
ਪੁਲਿਸ ਪ੍ਰਸ਼ਾਸਨ ਦਾ ਫਿਲਹਾਲ ਸਹਿਯੋਗ ਤੁਸੀਂ ਦੇਖ ਹੀ ਰਹੇ ਹੋ, ਸਾਨੂੰ ਪੂਰਾ ਇਹਨਾਂ ਨੇ ਕੁੱਟਮਾਰ ਕੀਤੀ ਹੈ ਸਾਡੇ ਨਾਲ, ਚੰਗਾ ਸਾਨੂੰ ਡਿਟੇਨ ਕਰਕੇ ਰੱਖਿਆ ਵਾ। ਅੱਜ ਵੀ ਹੋ ਸਕਦਾ ਜੇ ਅਸੀਂ ਨਾ ਉੱਠੇ, ਕੀ ਪਤਾ ਸਾਡੇ ਨਾਲ ਅੱਜ ਵੀ ਧੱਕਾ ਕਰ ਦੇਣ।
ਨਾ, ਇਹ ਸਰਕਾਰ ਦੀਆਂ ਗਲਤ ਪਾਲਿਸੀਆਂ ਦੇ ਪ੍ਰਤੀ ਇੱਕ ਤਰ੍ਹਾਂ ਦਾ ਪ੍ਰਤੀਕਰਮ ਹੈ, ਇਹ ਐਕਸ਼ਨ ਦੀ ਰਿਐਕਸ਼ਨ ਹੈ, ਕਿਉਂਕਿ ਤਿੰਨ ਮਾਰਚ ਨੂੰ ਜਦੋਂ ਚੰਡੀਗੜ੍ਹ ਮੀਟਿੰਗ ਹੋ ਰਹੀ ਸੀ, ਉਹਦੇ ਵਿੱਚ ਮੁੱਖ ਮੰਤਰੀ ਨੇ ਬਹੁਤ ਹੀ ਹੰਕਾਰ ਵਿੱਚ ਆ ਕੇ ਬਹੁਤ ਹੀ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਸੀ ਔਰ ਇੰਨੇ ਸ਼ਿਸ਼ਟਾਚਾਰ ਦੀਆਂ ਵੀ ਧੱਜੀਆਂ ਉਡਾਈਆਂ ਔਰ ਆਪਣੇ ਪਿਤਾ ਦੀ ਉਮਰ ਦੇ ਬੰਦਿਆਂ ਨੂੰ ਐਉਂ ਚੈਲੰਜ ਕੀਤਾ ਜਿਵੇਂ ਕੋਈ ਸਕੂਲਾਂ ਦੇ ਵਿੱਚ ਪੜ੍ਹਦੇ ਹੋਏ ਬੱਚੇ ਵੀ ਨਹੀਂ ਕਰਦੇ, ਕਰ ਲਓ ਜੋ ਕਰਨਾ। ਐਉਂ ਲੱਗ ਰਿਹਾ ਸੀ ਜਿਵੇਂ ਕੋਈ ਨਸ਼ੇੜੀ ਬੰਦਾ ਨਸ਼ੇ ਦੀ ਲੋੜ 'ਚ ਗੱਲ ਕਰ ਰਿਹਾ। ਇਹ ਇੱਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਸੀ ਦਿੰਦਾ ਔਰ ਉਹਦੇ ਨਾਲ ਜਿਹੜੀ ਅੱਜ ਰਿਐਕਸ਼ਨ ਹੋਈ ਆ, ਅੱਜ ਪਹਿਲੀ ਰਿਐਕਸ਼ਨ ਆਈ ਆ ਔਰ ਤੁਸੀਂ ਦੇਖਿਆ ਹਜ਼ਾਰਾਂ ਲੋਕ ਨੇ ਇੱਥੇ, ਇਹ ਲੋਕ ਨਾਕੇ ਤੋੜ ਕੇ ਆਏ ਨੇ ਔਰ ਇਹਦਾ ਮਤਲਬ ਹੈ ਕਿ ਅੱਜ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ।
ਜਿਸ ਤਰ੍ਹਾਂ ਕਿ ਉੱਥੇ ਬਾਰਡਰ ਤੋਂ ਤੋਂ ਕਿਸਾਨਾਂ ਦਾ ਸਮਾਨ ਵੀ ਚੋਰੀ ਹੋ ਗਿਆ ਆ, ਬਹੁਤ ਸਾਰਾ ਸਮਾਨ, ਸਿਲੰਡਰ, ਟਰਾਲੀਆਂ ਵਗੈਰਾ ਵੀ ਚੋਰੀ ਹੋ ਗਈਆਂ ਹੈਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨੱਬੇ ਤੋਂ ਪਚਾਨਵੇਂ ਪਰਸੈਂਟ ਸਮਾਨ ਚੋਰੀ ਹੋ ਗਿਆ ਔਰ ਤੋੜ ਫੋੜ ਹੋਈ ਆ, ਬਹੁਤ ਧੱਕਾ ਹੋਇਆ। ਅਸੀਂ ਇਹ ਇਹ ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਕਦੀ ਅੰਗਰੇਜ਼ ਸਰਕਾਰ ਨੇ ਨਹੀਂ ਕੀਤੀਆਂ, ਇਹੋ ਜਿਹੀਆਂ ਹਰਕਤਾਂ ਕਦੀ ਮੁਗਲਾਂ ਨੇ ਨਹੀਂ ਕੀਤੀਆਂ। ਇਹ ਸਰਕਾਰ ਤਾਂ ਕੀ ਕਹਿੰਦੇ ਹੁੰਦੇ ਆ, ਨਾਦਰ ਸ਼ਾਹ ਤੋਂ ਵੀ ਟੱਪ ਗਈ ਹੈ। ਇਹ ਸਰਕਾਰ ਤਾਂ ਮੁਗਲਾਂ ਦੇ ਜੁਰਮ ਤੋਂ ਵੀ, ਜ਼ਕਰੀਆ ਖਾਨ ਤੋਂ ਵੀ, ਮੀਰ ਮੰਨੂ ਤੋਂ ਵੀ ਟੱਪ ਗਈ ਹੈ। ਇਹ ਤਰੀਕਾ ਨਹੀਂ ਸੀ। ਸਰਕਾਰਾਂ ਇਵੇਂ ਨਹੀਂ, ਇੱਕ ਲੋਕਰਾਜੀ ਪਰੰਪਰਾ 'ਚ ਇਵੇਂ ਨਹੀਂ ਬਿਹੇਵ ਕਰਦੀਆਂ।
ਉਹ ਪਤਾ ਲੱਗਾ ਸੀਗਾ ਜਿਹੜਾ ਸਮਾਨ ਸੀਗਾ ਕੁਝ ਜਿਹੜੇ ਅ, ਚੋਰ ਲੈ ਕੇ ਗਏ ਸੀ ਜਾਂ ਕੁਝ ਵਿੱਚੇ ਹੀ ਕੋਈ ਪਰਸਨ ਤੁਰੇ ਫਿਰਦੇ ਸੀਗੇ?
ਉਹ ਦੇਖੋ, ਜ਼ਿੰਮੇ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ। ਸਰਕਾਰ ਨੇ ਗਲਤ ਤਰੀਕੇ ਨਾਲ ਐਕਸ਼ਨ ਕੀਤਾ ਔਰ ਉਹ ਗਲਤ ਤਰੀਕੇ ਨਾਲ ਜਿਹੜਾ ਐਕਸ਼ਨ ਕੀਤਾ ਹੈ, ਉਹ ਸਰਕਾਰ ਨੂੰ ਬਹੁਤ ਮਹਿੰਗਾ ਪੈਣ ਵਾਲਾ। ਮੈਂ ਤੁਹਾਨੂੰ ਕਹਿੰਦਾ, ਅਠਾਈ ਮਾਰਚ ਦੋ ਹਜ਼ਾਰ ਪੱਚੀ ਇਤਿਹਾਸਕ ਦਿਨ ਹੈ। ਅੱਜ ਇਹ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਹੁਣ ਜਾਏਗੀ। ਇਹ ਆਪਣਾ ਵਕਤ ਪੂਰਾ ਕਰ ਲੇ, ਇੰਨਾ ਹੀ ਬਹੁਤ ਹੈ।
ਇਸ ਤੋਂ ਅੱਗੇ ਤੁਹਾਡਾ ਅੱਗੇ ਅਗਲਾ ਕੀ ਪ੍ਰੋਗਰਾਮ ਉਲੀਕਿਆ ਗਿਆ ਤੁਹਾਡਾ ਸਰਕਾਰ ਦੇ ਵੱਲੋਂ?
ਦੇਖੋ, ਅਗਲਾ ਮੋਰਚੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਲੀਡਰਸ਼ਿਪ ਹੈ, ਬਹੁਤ ਸੁਲਝੀ ਹੋਈ ਲੀਡਰਸ਼ਿਪ ਹੈ, ਉਹ ਬਹੁਤ ਸੋਚ ਸਮਝ ਕੇ ਉਹ ਉਹ ਪਲਾਨ ਦੇਗੀ ਔਰ ਉਹਨਾਂ ਨੇ ਯੋਜਨਾਬੱਧ ਤਰੀਕੇ ਨਾਲ ਪਲਾਨ ਦੇਣਾ।
ਇਹ ਅੰਦੋਲਨ ਸਭ ਤੋਂ ਸੱਚਾ ਸੁੱਚਾ ਅੰਦੋਲਨ ਆ ਔਰ ਇਹ ਸਬਰ ਦਾ ਪਿਆਲਾ ਭਰਨ ਤੋਂ ਬਾਅਦ ਦਾ ਅੰਦੋਲਨ ਆ। ਇਹ ਧੱਕੇਸ਼ਾਹੀਆਂ ਦਾ ਜਿਹੜਾ ਜਦੋਂ ਅੰਤ ਹੋ ਗਿਆ ਸਰਕਾਰੀ ਧੱਕੇਸ਼ਾਹੀਆਂ ਦਾ, ਉਦੋਂ ਲੋਕ ਜਿਹੜੇ ਨੇ ਜ਼ਬਰ ਵਿਰੋਧੀ ਧਰਨੇ ਮੁਜ਼ਾਹਰੇ ਕਰਦੇ ਨੇ। ਸਰਕਾਰ ਕਿਸੇ ਨੂੰ ਰੋਕ ਨਹੀਂ ਸਕਦੀ, ਸੰਵਿਧਾਨਕ ਤੌਰ ਤੇ ਹਰ ਇੱਕ ਦਾ ਹੱਕ ਆ ਲੜਨਾ। ਜਦੋਂ ਸਰਕਾਰਾਂ ਸੰਵਿਧਾਨਕ ਹੱਕ ਪ੍ਰਾਪਤ ਲੋਕ ਆਪਣੀਆਂ ਮੰਗਾਂ ਲਈ ਕੋਈ ਗੱਲ ਉਠਾਉਂਦੇ ਨੇ ਔਰ ਸਰਕਾਰਾਂ ਕੂੜ ਪ੍ਰਚਾਰ ਕਰਦੀਆਂ ਨੇ। ਸਰਕਾਰਾਂ ਦਾ ਜਿਹੜਾ ਇਹ ਪ੍ਰਚਾਰ ਆ, ਕਹਿੰਦੇ ਸੌ ਵਾਰੀ ਕੋਈ ਗੱਲ ਕਹੀਏ ਤੇ ਉਹ ਸੱਚ ਬਣ ਜਾਂਦੀ ਹੈ, ਝੂਠ ਵੀ ਬੋਲੀਏ ਤਾਂ ਵਾਰ-ਵਾਰ ਸੱਚ ਬਣ ਜਾਂਦਾ। ਸਰਕਾਰ ਵੱਲੋਂ ਇਹ ਬਲੇਮ ਗੇਮ ਖੇਡੀ ਗਈ ਕਿ ਕਿਸਾਨ ਜਿਹੜੇ ਨੇ ਧਰਨੇ ਲਾਉਂਦੇ ਨੇ, ਇਹਦੇ ਨਾਲ ਵਪਾਰ ਖਤਮ ਹੋ ਰਿਹਾ, ਇਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਧਰਨਾ ਹੁਣ ਵੀ ਲੱਗਿਆ ਸੀਗਾ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹ ਸੜਕ ਦੇ ਉੱਤੇ ਨਹੀਂ ਸੀ ਲੱਗਿਆ, ਆਮ ਲੋਕ ਆਰਾਮ ਨਾਲ ਸੜਕ ਤੋਂ ਲੰਘ ਸਕਦੇ ਸੀ। ਜਿਹੜਾ ਬਾਰਡਰ ਬੰਦ ਕੀਤਾ ਹੋਇਆ ਸੀ ਹਰਿਆਣੇ ਦੀ ਭਾਜਪਾ ਸਰਕਾਰ ਨੇ ਕੀਤਾ ਹੋਇਆ ਸੀਗਾ। ਸਰਕਾਰ ਕਿਸਾਨਾਂ ਦੇ ਅੰਦੋਲਨ ਤੋਂ ਡਰੀ ਹੋਈ ਆ, ਪਹਿਲੇ ਅੰਦੋਲਨ ਤੋਂ। ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਆ ਕੇ ਆਪਣੀ ਲੜਾਈ ਲੜਨ, ਪਰ ਸਰਕਾਰਾਂ ਕੋਲ ਇਹ ਅੰਦੋਲਨ ਰੁਕਣੇ ਨਹੀਂ, ਕਿਉਂਕਿ ਸਰਕਾਰਾਂ ਇਸ ਕਰਕੇ ਨਹੀਂ ਚੁਣੀਦੀਆਂ ਕਿ ਸਰਕਾਰਾਂ ਲੋਕਾਂ ਤੇ ਜ਼ਬਰ ਕਰਨ। ਸਰਕਾਰਾਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਚੰਗੀਆਂ ਸਿੱਖਿਆ ਸਹੂਲਤਾਂ, ਚੰਗਾ ਰਹਿਣ ਸਹਿਣ, ਚੰਗੀਆਂ ਸੜਕਾਂ, ਚੰਗਾ ਪ੍ਰਬੰਧ ਦੇਣ ਲਈ ਬਣਾਈਆਂ ਜਾਂਦੀਆਂ। ਤੇ ਜਦੋਂ ਸਰਕਾਰਾਂ ਆਪਣੀਆਂ ਡਿਊਟੀਆਂ ਤਾਂ ਨਾ ਨਿਭਾਉਣ, ਪਰ ਲੋਕ ਜੇ ਉਹ ਉਹ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਮਿਲ ਰਹੀਆਂ ਤੇ ਲੋਕ ਉਹਨਾਂ ਮੰਗਾਂ ਦਾ ਇੱਕ ਮੰਗ ਚਾਰਟਰ ਬਣਾ ਕੇ ਤੇ ਸਰਕਾਰਾਂ ਨੂੰ ਨਾਲ ਗੱਲਬਾਤ ਕਰਨ ਤੇ ਸਰਕਾਰਾਂ ਗੱਲਬਾਤ ਤੋਂ ਵੀ ਭੱਜਣ, ਤੇ ਜੇ ਲੋਕ ਸੜਕਾਂ ਤੇ ਬਹਿੰਦੇ ਆ ਤੇ ਜੇ ਲੋਕ ਧਰਨੇ ਮੁਜ਼ਾਹਰੇ ਕਰਦੇ ਆ ਤੇ ਉਹਨਾਂ ਤੇ ਜ਼ਬਰ ਵੀ ਕਰਨ, ਉਹਨਾਂ ਦੇ ਧਰਨਿਆਂ ਨੂੰ ਪੁੱਟ-ਪੁੱਟ ਸੁੱਟਣ, ਤੇ ਇਹ ਗੱਲ ਗਲਤ ਆ। ਤੇ ਜੇ ਮੀਟਿੰਗਾਂ ਲਈ ਸੱਦਾ ਦੇ ਕੇ ਮੀਟਿੰਗਾਂ 'ਚੋਂ ਭੱਜਣ, ਮੈਨੂੰ ਇਹ ਲੱਗਦਾ ਕਿ ਸਰਕਾਰਾਂ ਇਸ ਤਰ੍ਹਾਂ ਨਹੀਂ ਕਰਦੀਆਂ ਹੁੰਦੀਆਂ। ਲੋਕਤੰਤਰ ਦੇ ਵਿੱਚ ਘੱਟੋ ਘੱਟ ਸਰਕਾਰਾਂ ਇੱਦਾਂ ਨਹੀਂ ਕਰਦੀਆਂ ਹੁੰਦੀਆਂ।
ਇਹ ਧਰਨਾ ਅੱਜ ਲੁਧਿਆਣੇ ਤੋਂ ਇਲਾਵਾ ਹੋਰ ਕਿਹੜੀ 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 ਜਗ੍ਹਾ ਤੇ ਹੈ?
ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਿੰਦੁਸਤਾਨ ਪੱਧਰ ਦੇ ਉੱਤੇ ਇਹ ਧਰਨਾ ਜਿਹੜਾ ਵਾ ਉਹ ਚੱਲ ਰਿਹਾ। ਪੰਜਾਬ ਦੇ ਵਿੱਚ ਸਾਰੇ ਤੇਈ ਜ਼ਿਲ੍ਹਾ ਪੱਧਰਾਂ ਦੇ ਉੱਤੇ ਡੀਸੀ ਦਫ਼ਤਰਾਂ ਦੇ ਬਾਹਰ ਸੰਯੁਕਤ ਕਿਸਾਨ ਮੋਰਚਾ ਵੱਲੋਂ ਇਹ ਧਰਨਾ ਜਿਹੜਾ ਇਹ ਲਾਇਆ ਜਾ ਰਿਹਾ। ਇਹਦੇ 'ਚ ਆਮ ਭਰਾਤਰੀ ਤੇ ਜਥੇਬੰਦੀਆਂ ਹੋਰ ਜਿਹੜੀਆਂ ਨੇ ਮੁਲਾਜ਼ਮਾਂ ਦੀਆਂ, ਉਹਨਾਂ ਵੱਲੋਂ ਵੀ ਮਤਲਬ ਸਮਰਥਨ ਹਾਸਲ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਗੱਲਬਾਤ ਚੱਲ ਰਹੀ ਆ, ਇਹ ਜਿਹੜਾ ਅੰਦੋਲਨ ਆ, ਇਹ ਜ਼ਬਰ ਵਿਰੋਧੀ ਅੰਦੋਲਨ ਜਿਹੜਾ, ਇਹ ਅਮਨ ਪਸੰਦ ਲੋਕ, ਲੜਨ ਵਾਲੇ ਲੋਕ, ਲੋਕਾਂ ਲਈ ਕੁਝ ਕਰਨ ਵਾਲੇ ਲੋਕ, ਸਰਕਾਰਾਂ ਜਿਹੜੀਆਂ ਗਲਤ ਤਰੀਕੇ ਨਾਲ ਚੱਲ ਰਹੀਆਂ ਨੇ ਉਹਨਾਂ ਵਿਰੁੱਧ ਸੰਘਰਸ਼ ਜਿਹੜਾ ਤਿੱਖਾ ਕਰਨਗੇ ਔਰ ਸਰਕਾਰਾਂ ਨੂੰ ਇਸ ਗੱਲ ਦੀ ਤਿਆਰੀ ਕਰਨੀ ਚਾਹੀਦੀ ਹੈ।
ਕੀ ਦੁਬਾਰਾ ਹੈ ਫਿਰ ਸ਼ੰਭੂ ਬਾਰਡਰ ਤੇ ਜਾਓਗੇ ਤੁਸੀਂ?
ਇਹ ਦੇਸ਼ ਵਿਆਪੀ ਅੰਦੋਲਨ ਆ। ਇਹ ਇਹ ਅੰਦੋਲਨ ਕਿਹੜੇ ਬਾਰਡਰ ਤੇ ਜਾ ਕੇ ਇਹ ਇਹ ਮਤਲਬ ਮੁੱਕਦਾ, ਔਰ ਇਹ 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 ਤਾਂ ਆਉਣ ਵਾਲਾ ਸਮਾਂ ਦੇ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਮਤਲਬ ਰਣਨੀਤੀ ਆ ਉਹ ਤੈਅ ਕਰੇਗੀ। ਪਰ ਅੰਦੋਲਨ ਜਿਹੜਾ ਵਾ ਉਹ ਕੇਂਦਰ ਸਰਕਾਰ ਵਿਰੁੱਧ ਵੀ ਆ, ਪੰਜਾਬ ਸਰਕਾਰ ਵਿਰੁੱਧ ਵੀ ਆ। ਜਿਹੜੀ ਭੁਲੇਖਾ ਪਾ ਰਹੀ ਆ ਪੰਜਾਬ ਸਰਕਾਰ ਕਿ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਬਹੁਤੀਆਂ ਮੰਗਾਂ ਜਿਹੜੀਆਂ ਨੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਜਿਹੜੀਆਂ ਅਠਾਰਾਂ ਮੰਗਾਂ ਦਾ ਚਾਰਟਰ ਪੰਜਾਬ ਦੇ ਐਸ ਐਸਕੇਐਮ ਯੂਨਿਟ ਨੇ ਦਿੱਤਾ ਸੀ ਸਰਕਾਰ ਨੂੰ, ਉਹ ਸਾਰੀਆਂ ਹੀ ਲਗਭਗ ਪੰਜਾਬ ਸਰਕਾਰ ਨਾਲ ਸੰਬੰਧਿਤ ਸੀਗੀਆਂ। ਜੇ ਮੈਂ ਨਹੀਂ ਮੰਨੂ, ਵੇਖੋ ਝੂਠ ਜਿਹੜਾ ਉਹ ਵਾਰ-ਵਾਰ ਨਹੀਂ ਬੋਲਿਆ ਜਾ ਸਕਦਾ। ਵਾਰ-ਵਾਰ ਬੋਲਿਆ ਝੂਠ ਸੱਚ ਤਾਂ ਲੋਕਾਂ ਨੂੰ ਲੱਗਣ ਲੱਗ ਜਾਂਦਾ, ਪਰ ਲੋਕ ਇੰਨੇ ਅਣਜਾਣ ਨਹੀਂ। ਮੀਡੀਆ ਬੜਾ ਪਾਵਰਫੁੱਲ ਆ, ਸੋਸ਼ਲ ਮੀਡੀਆ ਬੜਾ ਪਾਵਰਫੁੱਲ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਸੱਚੀਆਂ ਗੱਲਾਂ ਪਾਉਣਗੇ ਤੇ ਨਿਤਾਰਾ ਜਿਹੜਾ ਹੋਊਗਾ। ਕੇਂਦਰ ਦੀ ਸਰਕਾਰ ਵੀ ਘੱਟ ਗਿਣਤੀ ਸਰਕਾਰ ਆ ਤੇ ਪੰਜਾਬ ਦੀ ਵੀ ਘੱਟ ਗਿਣਤੀ ਸਰਕਾਰ ਆ। ਸੀਟਾਂ ਨਾਲ ਮਸਲਾ ਨਹੀਂਗਾ। ਟੋਟਲ ਵੋਟਾਂ ਦੀ ਰਾਜਨੀਤੀ ਦੇ ਵਿੱਚ ਚੌਂਤੀ ਪੈਂਤੀ ਪਰਸੈਂਟ ਵੋਟਾਂ ਭਾਜਪਾ ਸਰਕਾਰ ਨੂੰ ਪਈਆਂ ਨੇ, ਜਿਹੜੀਆਂ ਪੈਂਹਠ ਛਿਆਹਠ ਪਰਸੈਂਟ ਵੋਟਾਂ ਨੇ ਉਹਦੇ ਖਿਲਾਫ ਪਈਆਂ ਨੇ, ਵੱਖਰ ਵੱਖਰ ਧਿਰਾਂ 'ਚ ਵੰਡੀਆਂ ਹੋਈਆਂ ਨੇ। ਸੋ ਬਹੁ ਗਿਣਤੀ ਦੀ ਪਸੰਦ ਸਰਕਾਰਾਂ ਨਹੀਂ ਹੈਗੀਆਂ। ਸਰਕਾਰਾਂ ਨੂੰ ਕਈ ਵਾਰੀ ਹਉਮੈ ਹੋ ਜਾਂਦੀ ਆ, ਸਰਕਾਰਾਂ ਘਮੰਡ ਕਰਨ ਲੱਗ ਜਾਂਦੀਆਂ ਅਸੀਂ ਸਰਕਾਰ ਆ। ਸਰਕਾਰਾਂ ਲੋਕਾਂ ਦੁਆਰਾ ਚੁਣੀਆਂ ਹੋਈਆਂ ਤੇ ਲੋਕਾਂ ਲਈ ਹੁੰਦੀਆਂ ਸਰਕਾਰਾਂ। ਜਦੋਂ ਲੋਕਾਂ ਦੁਆਰਾ ਚੁਣੀਆਂ ਲੋਕਾਂ ਲਈ ਨਾ ਹੋ ਕੇ ਕੁਝ ਘਰਾਣਿਆਂ ਲਈ ਬਣ ਜਾਣ, ਫਿਰ ਲੋਕ ਉੱਠਦੇ ਨੇ ਤੇ ਲੋਕ ਉਹਨਾਂ ਸਰਕਾਰਾਂ ਨੂੰ ਲਾਹ ਵੀ ਦਿੰਦੇ ਨੇ।
ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ।